ਦੱਸ ਦਈਏ ਕਿ ਸ਼ੁਕਰ ਚੱਕਿਆ ਅਤੇ ਕਨਈਆ ਮਿਸਲਾਂ ਵਿੱਚ ਸਾਲਾਬੰਦੀ ਲੜਾਈਆਂ ਚੱਲ ਰਹੀਆਂ ਸਨ, ਪਰ ਸੱਦਾ ਕੌਰ ਨੇ ਆਪਣੀ ਦੂਰਅੰਦੇਸ਼ੀ ਨਾਲ ਆਪਣੀ ਧੀ ਮਹਿਤਾਬ ਕੌਰ ਦਾ ਵਿਆਹ ਰਣਜੀਤ ਸਿੰਘ ਨਾਲ ਕਰ ਦਿੱਤਾ। ਇਹ ਵਿਆਹ ਸਿਰਫ ਰਿਸ਼ਤਾ ਨਹੀਂ ਸੀ, ਬਲਕਿ ਦੋ ਮਹੱਤਵਪੂਰਨ ਮਿਸਲਾਂ ਵਿਚਾਲੇ ਲੜਾਈ ਦਾ ਅੰਤ ਸੀ। ਇਥੋਂ ਤੱਕ ਕਿ ਸੱਦਾ ਕੌਰ ਦੇ ਪਤੀ ਦੀ ਮੌਤ ਰਣਜੀਤ ਸਿੰਘ ਦੇ ਪਿਤਾ ਨਾਲ ਲੜਾਈ ਦੌਰਾਨ ਹੋਈ ਸੀ, ਫਿਰ ਵੀ ਉਹਨਾਂ ਨੇ ਭਵਿੱਖ ਦੀ ਚਿੰਤਾ ਕਰਦਿਆਂ ਇਹ ਇਤਿਹਾਸਕ ਫੈਸਲਾ ਲਿਆ। ਸੱਦਾ ਕੌਰ ਨੇ ਆਪਣੀ ਫੌਜ, ਖਜ਼ਾਨਾ ਤੇ ਸਮਝਦਾਰੀ ਰਣਜੀਤ ਸਿੰਘ ਲਈ ਵਾਰ ਦਿੱਤੀ। ਫਿਰ ਆਇਆ ਉਹ ਪਲ ਜਦੋਂ ਪੰਜਾਬ ਨੇ ਇੱਕ ਨਵੀਂ ਉਡਾਨ ਭਰੀ। ਕਿਵੇਂ ਇੱਕ ਨੌਜਵਾਨ ਨੇ ਅਫਗਾਨਿਸਤਾਨ ਦੇ ਸ਼ਾਹ ਜ਼ਮਾਨ ਨੂੰ ਉਸਦੇ ਕਿਲੇ ਦੇ ਬਾਹਰ ਲਲਕਾਰਿਆ। ਸੰਨ ਸਤਾਰਾਂ ਸੌ ਨੜਿਨਵੇਂ ਵਿੱਚ ਅਫਗਾਨਿਸਤਾਨ ਦੇ ਸ਼ਾਹ ਜ਼ਮਾਨ ਨੇ ਪੰਜਾਬ ਤੇ ਹਮਲਾ ਕਰ ਦਿੱਤਾ। ਉਸ ਦੇ ਹਮਲਿਆਂ ਨਾਲ ਪੰਜਾਬ ਤਬਾਹ ਹੋ ਰਿਹਾ ਸੀ। ਰਣਜੀਤ ਸਿੰਘ ਨੇ ਸਿਰਫ ਕੁਝ ਘੋੜਸਵਾਰਾਂ ਨਾਲ ਲਾਹੌਰ ਕਿਲੇ ਦੇ ਬਾਹਰ ਪਹੁੰਚ ਕੇ ਸ਼ਾਹ ਜ਼ਮਾਨ ਨੂੰ ਉੱਚੀ ਆਵਾਜ਼ ਵਿੱਚ ਲਲਕਾਰਿਆ, "ਉਹ ਅਹਿਮਦ ਸ਼ਾਹ ਅਬਦਾਲੀ ਦੇ ਪੋਤੇ, ਬਾਹਰ ਆ ਕੇ ਦੇਖ, ਸਰਦਾਰ ਚੜਤ ਸਿੰਘ ਦਾ ਪੋਤਾ ਰਣਜੀਤ ਸਿੰਘ ਆ ਗਿਆ ਹੈ।" ਇਹ ਰਣਜੀਤ ਸਿੰਘ ਦੇ ਹੌਸਲੇ ਦੀ ਪਹਿਲੀ ਨਿਸ਼ਾਨੀ ਸੀ। ਇਸ ਲਲਕਾਰ ਤੋਂ ਬਾਅਦ ਉਹਨਾਂ ਨੇ ਪੰਜਾਬ ਦੀ ਰਾਜਧਾਨੀ ਬਣਾਉਣ ਦਾ ਫੈਸਲਾ ਕੀਤਾ ਅਤੇ ਇਸ ਵਾਸਤੇ ਚੁਣਿਆ ਲਾਹੌਰ ਨੂੰ। ਕਿਵੇਂ ਰਣਜੀਤ ਸਿੰਘ ਨੇ ਲਾਹੌਰ ਤੇ ਕੀਤਾ ਕਬਜ਼ਾ? ਰਣਜੀਤ ਸਿੰਘ ਅਤੇ ਸੱਦਾ ਕੌਰ ਨੇ ਲਾਹੌਰ ਤੇ ਕਬਜ਼ਾ ਕਰਨ ਦੀ ਯੋਜਨਾ ਬਣਾਈ। ਉਹਨਾਂ ਨੇ ਆਪਣੀ ਫੌਜ ਨੂੰ ਦੋ ਹਿੱਸਿਆਂ ਵਿੱਚ ਵੰਡਿਆ। ਰਣਜੀਤ ਸਿੰਘ ਨੇ ਲਾਹੌਰੀ ਦਰਵਾਜ਼ੇ ਤੋਂ ਹਮਲਾ ਕੀਤਾ, ਜਦਕਿ ਸੱਦਾ ਕੌਰ ਨੇ ਦਿੱਲੀ ਦਰਵਾਜ਼ੇ ਤੋਂ ਮੋਰਚਾ ਸੰਭਾਲਿਆ। ਖਾਲਸਾ ਫੌਜ ਦੇ ਜੋਸ਼ ਅਤੇ ਬਰੂਦ ਦੇ ਤੋੜਿਆਂ ਨਾਲ ਕੰਧਾਂ ਵਿੱਚ ਚੀਰ ਪੈ ਗਿਆ ਤੇ ਲਾਹੌਰ ਫਤਿਹ ਹੋ ਗਿਆ।